ਪ੍ਰਧਾਨ ਜੀ, ਜੇਕਰ ਆਪਾਂ ਗੱਲ ਕਰੀਏ ਤਾਂ BJP ਦੇ ਜਿਹੜੇ ਵਰਕਰ ਨੇ ਅ, ਉਹ ਵੀ ਅ, ਜਗ੍ਹਾ ਜਿਹੜਾ ਸਮੇਂ-ਸਮੇਂ ਤੇ ਭੜ- ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ ਕਿਸਾਨਾਂ ਨੂੰ। ਅ, ਅੱਜ ਵੀ ਕਿਹੜਾ BJP ਦੇ ਵਰਕਰ ਦਾ ਬਿਆਨ ਆਇਆ ਕਿ ਅ, ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਕਿਸਾਨ ਨਹੀਂ, ਅਕਸਰ ਚ ਅ, ਉਹ ਗੁੰਡੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਦਾ ਵੀਰ ਦਾ ਧੰਨਵਾਦ ਹੀ ਕਰਾਂਗੇ ਜਿਹਦੀ ਐਡੀ ਵਧੀਆ ਸੋਚ ਹੈ ਵੀ ਜਿਹੜਾ ਸਾਡੇ ਟਰੈਕਟਰ ਭੰਨ ਰਿਹਾ, ਉਹਨਾਂ ਨੂੰ ਤਾਂ ਕਹਿ ਰਿਹਾ ਵੀ ਮੇਰੇ ਆਕਾ ਨੇ, ਮੇਰੇ ਗੁਰੂ ਨੇ, ਮੇਰੇ ਸਭ ਕੁਝ ਨੇ। ਜਿਹੜੇ ਸ਼ੁਭਕਰਨ ਨੂੰ ਗੋਲੀਆਂ ਮਾਰ ਰਿਹਾ, ਉਹਨਾਂ ਨੂੰ ਆਪਣੇ ਕਹਿ ਰਿਹਾ। ਜਿਹੜੇ ਲਖੀਮਪੁਰ ਖੀਰੀ ਵਾਲਿਆਂ ਦੇ ਕਤਲ ਕਰ ਰਹੇ, ਗੱਡੀਆਂ ਚੜਾ ਰਿਹਾ, ਉਹਨਾਂ ਨੂੰ ਸਹੀ ਕਹਿ ਰਿਹਾ। ਤੇ ਕਿਸਾਨ ਜਿਹੜੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਨੇ, ਉਹਨਾਂ ਨੂੰ ਇਹ ਕਹਿ ਰਿਹਾ ਵੀ ਇਹ ਗੁੰਡੇ ਨੇ। ਉਹਦਾ ਉਹਦੀ ਸੋਚ, ਉਹਦਾ ਮਾਨਸਿਕਤਾ ਉਹਦੇ ਨਾਲ।
ਪ੍ਰਧਾਨ ਜੀ, ਇੱਕ ਮੇਰਾ ਲਾਸਟ ਇਹ ਕੁਐਸਚਨ ਰਹੂਗਾ, ਕਿਉਂਕਿ ਜਦੋਂ ਅ, ਸੰਤ ਨਗਰ ਜੀਵਨ ਨਗਰ ਵਾਲੇ ਸਾਈਡ ਜਦੋਂ ਵਿਰੋਧ ਹੋਇਆ ਸੀ ਤਾਂ ਅ, ਅਸ਼ੋਕ ਤੰਵਰ ਦੇ ਕਾਫਲੇ ਤੇ ਜਿਹੜਾ ਹਮਲਾ ਕੀਤਾ ਗਿਆ ਸੀ, ਉਦੋਂ ਜਿਹੜੇ ਕਿਸਾਨਾਂ ਦੇ ਪਰਚੇ ਹੋਏ ਸੀ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਅ, ਕਿ ਅ, ਅਸੀਂ ਜਿਹੜੇ ਕਿਸਾਨ ਆ ਅਸੀਂ ਵਿਰੋਧ ਨਹੀਂ ਕਰਦੇ, ਜਿਹੜੇ ਵਿਰੋਧ ਕਰ ਰਹੇ ਨੇ ਉਹ ਵਿਰੋਧੀ ਪਾਰਟੀਆਂ ਦੇ ਛੱਡੇ ਹੋਏ ਨੇ। ਤਾਂ ਉਸ ਤੋਂ ਬਾਅਦ ਮੇਰਾ ਇਹ ਸਵਾਲ ਰਹੂਗਾ, ਕਿਉਂਕਿ ਜਦੋਂ ਹੁਣ ਅ, ਚਲੋ ਮੰਨ ਲਓ ਵੀ BJP ਨੇ ਗੋਲੀਆਂ ਚਲਵਾਤੀਆਂ ਤੇ ਉੱਥੇ ਅ, ਸਮਰਥਨ ਤਾਂ ਆ ਕੇ ਜਿਹੜਾ ਅੰਦੋਲਨ ਸੀਗਾ ਉਹਦਾ ਕਾਂਗਰਸ ਨੇ ਵੀ ਨਹੀਂ ਕੀਤਾ, ਤਾਂ ਕੀ ਸਵਾਲ ਜਿਹੜੇ ਨੇ ਉਹ ਕਾਂਗਰਸ ਦੇ ਜਦੋਂ ਵਰਕਰ ਜਾਂ ਲੀਡਰ ਜਿਹੜੇ ਨੇ ਪਿੰਡਾਂ 'ਚ ਆਉਣਗੇ ਉਹਨਾਂ ਦਾ ਕੀਤਾ ਜਾਊਗਾ, ਸਵਾਲ ਕੀਤੇ ਜਾਣਗੇ ਉਹਨਾਂ ਨੂੰ?
ਦੇਖੋ, ਮੰਗਿਆ ਕਿੱਥੋਂ ਜਾਂਦਾ ਜਿਹਦੇ ਕੋਲ ਹੋਵੇ ਕੁਛ। ਸੱਤਾ ਦੇ ਵਿੱਚ ਕੌਣ ਹੈ? BJP. ਲੇਕਿਨ ਅਸੀਂ ਕਾਂਗਰਸ ਨੂੰ ਕਲੀਅਰ ਚਿੱਟ ਨਹੀਂ ਦਿੱਤੀ। ਕਾਂਗਰਸ ਦੇ ਬੀਜੇ ਹੋਏ ਕੰਡੇ ਹੀ ਅੱਜ ਚੁਗ ਰਹੇ ਆ। ਅਗਰ ਕਾਂਗਰਸ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਗੈਟ ਸਮਝੌਤਾ ਆਇਆ, ਉਦੋਂ ਉੱਤੇ ਸਾਈਨ ਨਾ ਕਰਦੀ, ਅੱਜ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਰਹੀ ਗੱਲ ਵਿਰੋਧ ਕਰਨ ਵਾਲਿਆਂ ਦੀ, ਹਾਂ, ਵਿਰੋਧ ਕਰਨ ਵਾਲੇ ਜਿਹੜੇ ਹੈਗੇ ਨੇ, ਜਿਹੜੇ ਕਿਸਾਨ ਵਿਰੋਧ ਨਹੀਂ ਕਰਦੇ, ਸਾਡੀ ਅੰਦੋਲਨ ਚੱਲ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੀ ਲਗਭਗ ਦੇਸ਼ ਭਰ ਦੀਆਂ ਦੋ ਸੌ ਜਥੇਬੰਦੀਆਂ ਉਹ ਅੰਦੋਲਨ ਕਰ ਰਹੀਆਂ। ਉਹਨਾਂ ਵੱਲੋਂ ਆਹਵਾਨ ਹੈ ਵੀ ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨੇ ਆ। ਅਗਰ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਦੂਰੋਂ ਕਾਲੀਆਂ ਝੰਡੀਆਂ ਦਿਖਾਉਣੀਆਂ। ਉਹਨਾਂ ਕਾਲੀਆਂ ਝੰਡੀਆਂ ਦਿਖਾਉਣ ਦੇ ਵਿਰੋਧ ਨਹੀਂ ਕਰਦੇ। ਇਹ ਜਦੋਂ ਭੱਜਦੇ ਨੇ, ਸਾਡੇ ਸਵਾਲਾਂ ਤੋਂ ਭੱਜਦੇ ਨੇ, ਲੱਗਦਾ ਵਿਰੋਧ ਕਰਦੇ ਆ, ਲੇਕਿਨ ਇਹ ਜਾਣਬੁੱਝ ਕੇ ਉਕਸਾਉਂਦੇ ਨੇ। ਉਸ ਸੰਤ ਨਗਰ ਦੇ ਵਿੱਚ ਅਸ਼ੋਕ ਤੰਵਰ ਦਾ ਇੱਕ ਪਰਸਨਲ ਜਿਹੜਾ ਬਾਊਂਸਰ ਸੀ, ਉਹ ਬਾਊਂਸਰ ਨੇ ਵਾਈਟ ਟੀ-ਸ਼ਰਟ ਪਹਿਨ ਰੱਖੀ ਆ, ਉਹ ਵੀਡੀਓ ਦੇ ਵਿੱਚ ਆਉਂਦਾ ਹੈ, ਉਹ ਸਾਡੇ ਕਿਸਾਨ ਨੂੰ ਉਕਸਾਉਂਦਾ ਹੈ, ਉਹਨੂੰ ਗਾਲ ਕੱਢਦਾ ਹੈ, ਉਹਦੇ ਧੱਕਾ ਮਾਰਦਾ, ਉਹਦੀ ਪੱਗ ਵੀ ਉਤਰਦੀ ਹੈ। ਉਦੋਂ ਬਾਅਦ ਉਹ ਹਾਦਸਾ ਹੁੰਦਾ ਹੈ। ਉਹ ਤੁਸੀਂ ਵੀਡੀਓ ਦੇਖ ਸਕਦੇ ਹੋ। ਉਹ ਕਿਉਂਕਿ ਮੈਂ ਜੋ ਕੁਝ ਦੇਖਿਆ, ਅੱਖੀਂ ਦੇਖਿਆ ਜਿਹੜਾ ਜਾਂ ਪੁੱਛਿਆ, ਉਹ ਬੋਲ ਰਿਹਾ। ਰਹੀ ਗੱਲ ਵਿਰੋਧ ਦੀ, ਜਦੋਂ ਅਸੀਂ ਸਵਾਲ ਕਰਦੇ ਹਾਂ, ਅਸੀਂ ਝੰਡੀਆਂ ਦਿਖਾਉਣੇ ਕਾਲੀਆਂ, ਸਾਡੇ ਤੇ ਇੱਕ ਸੌ ਸਤਾਈ ਪਰਚੇ ਇੱਥੇ ਕਰਤੇ, ਸੈਂਤੀ ਪਰਚੇ ਉੱਥੇ ਕਰਤੇ। ਤੇ ਜਦੋਂ ਇਹ ਸਾਡੇ ਸ਼ੁਭਕਰਨ ਨੂੰ ਮਾਰਦੇ ਆ, ਅਸੀਂ ਉਹਦਾ ਕਹਿੰਦੇ ਆ ਵੀ ਉਹਦਾ ਐਫ ਆਈ ਆਰ ਕਰ ਦਿਓ, ਉਹਦੀ ਐਫ ਆਈ ਆਰ ਵੀ ਨਹੀਂ ਹੁੰਦੀ। ਉਹਦੀ ਐਫ ਆਈ ਆਰ ਕਰਨ ਦੀ ਬਜਾਏ ਸਾਨੂੰ ਆਪਣਾ ਕਿੰਨੇ ਦਿਨ ਜਿਹੜਾ ਉਹਦੀ ਲਾਸ਼ ਨੂੰ ਲੈ ਕੇ ਉੱਥੇ ਬੈਠਣਾ ਪੈਂਦਾ, ਅੱਠ ਦਿਨਾਂ ਬਾਅਦ ਜ਼ੀਰੋ ਐਫ ਆਈ ਆਰ ਹੁੰਦੀ ਹੈ। ਇਹ ਸਾਡਾ ਦੁਖਾਂਤ। ਉਹ ਪੱਤਰਕਾਰ ਸਾਥੀਓ, ਪੱਤਰਕਾਰਿਤਾ ਦੇ ਉੱਪਰ ਵੀ ਇਸ ਸਰਕਾਰ ਦਾ ਚਾਬੁਕ ਹੈ। ਇਸ ਸਰਕਾਰ ਪੱਤਰਕਾਰਤਾ ਦੇ ਉੱਪਰ ਵੀ ਜਿਹੜਾ ਆਪਣਾ ਪਹਿਰਾ ਲਗਾਇਆ ਹੋਇਆ ਹੈ। ਅਗਰ ਤੁਸੀਂ ਖਬਰ ਬਣਾ ਕੇ ਭੇਜਦੇ ਹੋ, ਤੁਸੀਂ ਪ੍ਰਿੰਟ ਮੀਡੀਆ ਵਾਲੇ ਜਾਂ ਇਲੈਕਟ੍ਰਿਕ ਮੀਡੀਆ ਵਾਲੇ ਜਦੋਂ ਭੇਜਦੇ ਹੋ, ਉੱਪਰ ਇੰਨਾ ਕੁ ਡੰਡਾ ਹੈ, ਜਿਹੜੀ ਖਬਰ ਉਹਨਾਂ ਦੇ ਹੱਕ ਦੀ ਉਹ ਛਪਦੀ ਹੈ, ਜਿਹੜੀ ਨਹੀਂ ਹੱਕ ਦੀ ਉਹ ਨਹੀਂ ਛਪਦੀ। ਸਾਡੇ ਲੋਕ ਕਹਿੰਦੇ ਵੀ ਇਹ ਪੱਤਰਕਾਰ ਗਲਤ ਹੈ। ਅਸੀਂ ਉਹਨਾਂ ਨੂੰ ਵੀਰਾਂ ਨੂੰ ਕਹਿੰਦੇ ਇਹ ਪੱਤਰਕਾਰ ਸਹੀ ਨੇ, ਇਹ ਪੱਤਰਕਾਰ ਲਿਖ ਕੇ ਸਾਰਾ ਕੁਝ ਭੇਜਦੇ ਨੇ, ਲੇਕਿਨ ਜਿਹੜੇ ਉੱਪਰ ਬੈਠੇ ਨੇ ਛਟਣੀ ਕਰਨ ਵਾਲੇ, ਉਹ ਲੋਕ ਹੋਰ ਨੇ। ਉਹ ਉਹਨਾਂ ਅਗਰ ਪ੍ਰੈਸ ਚਲਾਉਣੀ ਹੈ, ਉਹਨਾਂ ਨੇ ਜਿਹੜੀ ਸਰਕਾਰ ਦੇ ਫੇਵਰ ਖਬਰ ਹੈ ਉਹ ਛਪਾਉਣੀ ਹੈ, ਜਿਹੜੀ ਸਰਕਾਰ ਦੇ ਪੋਲ ਖੋਲ੍ਹਣ ਵਾਲੀ ਖਬਰ ਹੈ ਉਹ ਨਹੀਂ ਛਪਾਉਣੀ।
ਧੰਨਵਾਦ।
ਧੰਨਵਾਦ ਵੀਰ।
ਪ੍ਰਧਾਨ ਜੀ, ਜੇਕਰ ਆਪਾਂ ਗੱਲ ਕਰੀਏ ਤਾਂ BJP ਦੇ ਜਿਹੜੇ ਵਰਕਰ ਨੇ ਅ, ਉਹ ਵੀ ਅ, ਜਗ੍ਹਾ ਜਿਹੜਾ ਸਮੇਂ-ਸਮੇਂ ਤੇ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ ਕਿਸਾਨਾਂ ਨੂੰ। ਅ, ਅੱਜ ਵੀ ਕਿਹੜਾ BJP ਦੇ ਵਰਕਰ ਦਾ ਬਿਆਨ ਆਇਆ ਕਿ ਅ, ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਕਿਸਾਨ ਨਹੀਂ, ਅਕਸਰ ਚ ਅ, ਉਹ ਗੁੰਡੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਦਾ ਵੀਰ ਦਾ ਧੰਨਵਾਦ ਹੀ ਕਰਾਂਗੇ ਜਿਹਦੀ ਐਡੀ ਵਧੀਆ ਸੋਚ ਹੈ ਵੀ ਜਿਹੜਾ ਸਾਡੇ ਟਰੈਕਟਰ ਭੰਨ ਰਿਹਾ, ਉਹਨਾਂ ਨੂੰ ਤਾਂ ਕਹਿ ਰਿਹਾ ਵੀ ਮੇਰੇ ਆਕਾ ਨੇ, ਮੇਰੇ ਗੁਰੂ ਨੇ, ਮੇਰੇ ਸਭ ਕੁਝ ਨੇ। ਜਿਹੜੇ ਸ਼ੁਭਕਰਨ ਨੂੰ ਗੋਲੀਆਂ ਮਾਰ ਰਿਹਾ, ਉਹਨਾਂ ਨੂੰ ਆਪਣੇ ਕਹਿ ਰਿਹਾ। ਜਿਹੜੇ ਲਖੀਮਪੁਰ ਖੀਰੀ ਵਾਲਿਆਂ ਦੇ ਕਤਲ ਕਰ ਰਹੇ, ਗੱਡੀਆਂ ਚੜਾ ਰਿਹਾ, ਉਹਨਾਂ ਨੂੰ ਸਹੀ ਕਹਿ ਰਿਹਾ। ਤੇ ਕਿਸਾਨ ਜਿਹੜੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਨੇ, ਉਹਨਾਂ ਨੂੰ ਇਹ ਕਹਿ ਰਿਹਾ ਵੀ ਇਹ ਗੁੰਡੇ ਨੇ। ਉਹਦਾ ਉਹਦੀ ਸੋਚ, ਉਹਦਾ ਮਾਨਸਿਕਤਾ ਉਹਦੇ ਨਾਲ।
ਪ੍ਰਧਾਨ ਜੀ, ਇੱਕ ਮੇਰਾ ਲਾਸਟ ਇਹ ਕੁਐਸਚਨ ਰਹੂਗਾ, ਕਿਉਂਕਿ ਜਦੋਂ ਅ, ਸੰਤ ਨਗਰ ਜੀਵਨ ਨਗਰ ਵਾਲੇ ਸਾਈਡ ਜਦੋਂ ਵਿਰੋਧ ਹੋਇਆ ਸੀ ਤਾਂ ਅ, ਅਸ਼ੋਕ ਤੰਵਰ ਦੇ ਕਾਫਲੇ ਤੇ ਜਿਹੜਾ ਹਮਲਾ ਕੀਤਾ ਗਿਆ ਸੀ, ਉਦੋਂ ਜਿਹੜੇ ਕਿਸਾਨਾਂ ਦੇ ਪਰਚੇ ਹੋਏ ਸੀ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਅ, ਕਿ ਅ, ਅਸੀਂ ਜਿਹੜੇ ਕਿਸਾਨ ਆ ਅਸੀਂ ਵਿਰੋਧ ਨਹੀਂ ਕਰਦੇ, ਜਿਹੜੇ ਵਿਰੋਧ ਕਰ ਰਹੇ ਨੇ ਉਹ ਵਿਰੋਧੀ ਪਾਰਟੀਆਂ ਦੇ ਛੱਡੇ ਹੋਏ ਨੇ। ਤਾਂ ਉਸ ਤੋਂ ਬਾਅਦ ਮੇਰਾ ਇਹ ਸਵਾਲ ਰਹੂਗਾ, ਕਿਉਂਕਿ ਜਦੋਂ ਹੁਣ ਅ, ਚਲੋ ਮੰਨ ਲਓ ਵੀ BJP ਨੇ ਗੋਲੀਆਂ ਚਲਵਾਤੀਆਂ ਤੇ ਉੱਥੇ ਅ, ਸਮਰਥਨ ਤਾਂ ਆ ਕੇ ਜਿਹੜਾ ਅੰਦੋਲਨ ਸੀ ਉਹਦਾ ਕਾਂਗਰਸ ਨੇ ਵੀ ਨਹੀਂ ਕੀਤਾ, ਤਾਂ ਕੀ ਸਵਾਲ ਜਿਹੜੇ ਨੇ ਉਹ ਕਾਂਗਰਸ ਦੇ ਜਦੋਂ ਵਰਕਰ ਜਾਂ ਲੀਡਰ ਜਿਹੜੇ ਨੇ ਪਿੰਡਾਂ 'ਚ ਆਉਣਗੇ ਉਹਨਾਂ ਦਾ ਕੀਤਾ ਜਾਊਗਾ, ਸਵਾਲ ਕੀਤੇ ਜਾਣਗੇ ਉਹਨਾਂ ਨੂੰ?
ਦੇਖੋ, ਮੰਗਿਆ ਕਿੱਥੋਂ ਜਾਂਦਾ ਜਿਹਦੇ ਕੋਲ ਹੋਵੇ ਕੁਛ। ਸੱਤਾ ਦੇ ਵਿੱਚ ਕੌਣ ਹੈ? BJP. ਲੇਕਿਨ ਅਸੀਂ ਕਾਂਗਰਸ ਨੂੰ ਕਲੀਅਰ ਚਿੱਟ ਨਹੀਂ ਦਿੱਤੀ। ਕਾਂਗਰਸ ਦੇ ਬੀਜੇ ਹੋਏ ਕੰਡੇ ਹੀ ਅੱਜ ਚੁੱਗ ਰਹੇ ਆ। ਅਗਰ ਕਾਂਗਰਸ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਗੈਟ ਸਮਝੌਤਾ ਆਇਆ, ਉਦੋਂ ਉੱਤੇ ਸਾਈਨ ਨਾ ਕਰਦੀ, ਅੱਜ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਰਹੀ ਗੱਲ ਵਿਰੋਧ ਕਰਨ ਵਾਲਿਆਂ ਦੀ, ਹਾਂ, ਵਿਰੋਧ ਕਰਨ ਵਾਲੇ ਜਿਹੜੇ ਹੈਗੇ ਨੇ, ਜਿਹੜੇ ਕਿਸਾਨ ਵਿਰੋਧ ਨਹੀਂ ਕਰਦੇ, ਸਾਡੀ ਅੰਦੋਲਨ ਚੱਲ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੀ ਲਗਭਗ ਦੇਸ਼ ਭਰ ਦੀਆਂ ਦੋ ਸੌ ਜਥੇਬੰਦੀਆਂ ਉਹ ਅੰਦੋਲਨ ਕਰ ਰਹੀਆਂ। ਉਹਨਾਂ ਵੱਲੋਂ ਆਹਵਾਨ ਹੈ ਵੀ ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨੇ ਆ। ਅਗਰ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਦੂਰੋਂ ਕਾਲੀਆਂ ਝੰਡੀਆਂ ਦਿਖਾਉਣੀਆਂ। ਉਹਨਾਂ ਕਾਲੀਆਂ ਝੰਡੀਆਂ ਦਿਖਾਉਣ ਦੇ ਵਿਰੋਧ ਨਹੀਂ ਕਰਦੇ। ਇਹ ਜਦੋਂ ਭੱਜਦੇ ਨੇ, ਸਾਡੇ ਸਵਾਲਾਂ ਤੋਂ ਭੱਜਦੇ ਨੇ, ਲੱਗਦਾ ਵਿਰੋਧ ਕਰਦੇ ਆ, ਲੇਕਿਨ ਇਹ ਜਾਣਬੁੱਝ ਕੇ ਉਕਸਾਉਂਦੇ ਨੇ। ਉਸ ਸੰਤ ਨਗਰ ਦੇ ਵਿੱਚ ਅਸ਼ੋਕ ਤੰਵਰ ਦਾ ਇੱਕ ਪਰਸਨਲ ਜਿਹੜਾ ਬਾਊਂਸਰ ਸੀ, ਉਹ ਬਾਊਂਸਰ ਨੇ ਵਾਈਟ ਟੀ-ਸ਼ਰਟ ਪਹਿਨ ਰੱਖੀ ਆ, ਉਹ ਵੀਡੀਓ ਦੇ ਵਿੱਚ ਆਉਂਦਾ ਹੈ, ਉਹ ਸਾਡੇ ਕਿਸਾਨ ਨੂੰ ਉਕਸਾਉਂਦਾ ਹੈ, ਉਹਨੂੰ ਗਾਲ ਕੱਢਦਾ ਹੈ, ਉਹਦੇ ਧੱਕਾ ਮਾਰਦਾ, ਉਹਦੀ ਪੱਗ ਵੀ ਉਤਰਦੀ ਹੈ। ਉਦੋਂ ਬਾਅਦ ਉਹ ਹਾਦਸਾ ਹੁੰਦਾ ਹੈ। ਉਹ ਤੁਸੀਂ ਵੀਡੀਓ ਦੇਖ ਸਕਦੇ ਹੋ। ਉਹ ਕਿਉਂਕਿ ਮੈਂ ਜੋ ਕੁਝ ਦੇਖਿਆ, ਅੱਖੀਂ ਦੇਖਿਆ ਜਿਹੜਾ ਜਾਂ ਪੁੱਛਿਆ, ਉਹ ਬੋਲ ਰਿਹਾ। ਰਹੀ ਗੱਲ ਵਿਰੋਧ ਦੀ, ਜਦੋਂ ਅਸੀਂ ਸਵਾਲ ਕਰਦੇ ਹਾਂ, ਅਸੀਂ ਝੰਡੀਆਂ ਦਿਖਾਉਣੇ ਕਾਲੀਆਂ, ਸਾਡੇ ਤੇ ਇੱਕ ਸੌ ਸਤਾਈ ਪਰਚੇ ਇੱਥੇ ਕਰਤੇ, ਸੈਂਤੀ ਪਰਚੇ ਉੱਥੇ ਕਰਤੇ। ਤੇ ਜਦੋਂ ਇਹ ਸਾਡੇ ਸ਼ੁਭਕਰਨ ਨੂੰ ਮਾਰਦੇ ਆ, ਅਸੀਂ ਉਹਦਾ ਕਹਿੰਦੇ ਆ ਵੀ ਉਹਦਾ ਐਫ ਆਈ ਆਰ ਕਰ ਦਿਓ, ਉਹਦੀ ਐਫ ਆਈ ਆਰ ਵੀ ਨਹੀਂ ਹੁੰਦੀ। ਉਹਦੀ ਐਫ ਆਈ ਆਰ ਕਰਨ ਦੀ ਬਜਾਏ ਸਾਨੂੰ ਆਪਣਾ ਕਿੰਨੇ ਦਿਨ ਜਿਹੜਾ ਉਹਦੀ ਲਾਸ਼ ਨੂੰ ਲੈ ਕੇ ਉੱਥੇ ਬੈਠਣਾ ਪੈਂਦਾ, ਅੱਠ ਦਿਨਾਂ ਬਾਅਦ ਜ਼ੀਰੋ ਐਫ ਆਈ ਆਰ ਹੁੰਦੀ ਹੈ। ਇਹ ਸਾਡਾ ਦੁਖਾਂਤ। ਪੱਤਰਕਾਰ ਸਾਥੀਓ, ਪੱਤਰਕਾਰਿਤਾ ਦੇ ਉੱਪਰ ਵੀ ਇਸ ਸਰਕਾਰ ਦਾ ਚਾਬੁਕ ਹੈ। ਇਸ ਸਰਕਾਰ ਪੱਤਰਕਾਰਤਾ ਦੇ ਉੱਪਰ ਵੀ ਜਿਹੜਾ ਆਪਣਾ ਪਹਿਰਾ ਲਗਾਇਆ ਹੋਇਆ ਹੈ। ਅਗਰ ਤੁਸੀਂ ਖਬਰ ਬਣਾ ਕੇ ਭੇਜਦੇ ਹੋ, ਤੁਸੀਂ ਪ੍ਰਿੰਟ ਮੀਡੀਆ ਵਾਲੇ ਜਾਂ ਇਲੈਕਟ੍ਰਿਕ ਮੀਡੀਆ ਵਾਲੇ ਜਦੋਂ ਭੇਜਦੇ ਹੋ, ਉੱਪਰ ਇੰਨਾ ਕੁ ਡੰਡਾ ਹੈ, ਜਿਹੜੀ ਖਬਰ ਉਹਨਾਂ ਦੇ ਹੱਕ ਦੀ ਉਹ ਛਪਦੀ ਹੈ, ਜਿਹੜੀ ਨਹੀਂ ਹੱਕ ਦੀ ਉਹ ਨਹੀਂ ਛਪਦੀ। ਸਾਡੇ ਲੋਕ ਕਹਿੰਦੇ ਵੀ ਇਹ ਪੱਤਰਕਾਰ ਗਲਤ ਹੈ। ਅਸੀਂ ਉਹਨਾਂ ਨੂੰ ਵੀਰਾਂ ਨੂੰ ਕਹਿੰਦੇ ਇਹ ਪੱਤਰਕਾਰ ਸਹੀ ਨੇ, ਇਹ ਪੱਤਰਕਾਰ ਲਿਖ ਕੇ ਸਾਰਾ ਕੁਝ ਭੇਜਦੇ ਨੇ, ਲੇਕਿਨ ਜਿਹੜੇ ਉੱਪਰ ਬੈਠੇ ਨੇ ਛੱਟਣੀ ਕਰਨ ਵਾਲੇ, ਉਹ ਲੋਕ ਹੋਰ ਨੇ। ਉਹ ਉਹਨਾਂ ਅਗਰ ਪ੍ਰੈਸ ਚਲਾਉਣੀ ਹੈ, ਉਹਨਾਂ ਨੇ ਜਿਹੜੀ ਸਰਕਾਰ ਦੇ ਫੇਵਰ ਖਬਰ ਹੈ ਉਹ ਛਪਾਉਣੀ ਹੈ, ਜਿਹੜੀ ਸਰਕਾਰ ਦੇ ਪੋਲ ਖੋਲ੍ਹਣ ਵਾਲੀ ਖਬਰ ਹੈ ਉਹ ਨਹੀਂ ਛਪਾਉਣੀ।
ਧੰਨਵਾਦ।
ਧੰਨਵਾਦ ਵੀਰ।